ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਪਲਾਜ਼ੋ ਦੇ ਆਪਾਂ ਜੇਬ ਕਿਸ ਤਰੀਕੇ ਦੇ ਨਾਲ ਲਾਉਣੀ ਹੈ, ਠੀਕ ਹੈ। ਪਹਿਲਾਂ ਆਪਾਂ ਇਹਦੀ ਜਿਹੜੀ ਸਿਲਾਈ ਹੈ ਆਸਣ ਵਾਲੀ, ਉਹ ਮਾਰ ਲਈ ਹੈ ਇਸ ਤਰ੍ਹਾਂ ਗੁੰਮ ਕਰਕੇ, ਠੀਕ ਹੈ। ਇਹਦੀ ਵੀਡੀਓ ਆਪਾਂ ਸ਼ਾਰਟ ਪਾਈ ਹੋਈ ਹੈ, ਤੁਸੀਂ ਦੇਖ ਰਹੇ ਨਾ ਕਿਵੇਂ ਇਹ ਸ਼ਾਰਟ ਆਪਾਂ ਗੁੰਮ ਕਰਕੇ ਸਿਲਾਈ ਲਗਾਈ ਹੈ। ਇਹ ਸਿਲਾਈ ਲਾਉਣ ਤੋਂ ਪਹਿਲਾਂ ਤੁਸੀਂ ਇਹ ਵੀ ਦੇਖਣਾ ਆਪਣਾ ਜਿਹੜਾ ਵਰਕ ਕੀਤਾ ਹੋਇਆ ਉਹ ਸਹੀ ਤਰੀਕੇ ਨਾਲ ਆਪਣਾ ਸਿੱਧਾ ਆਉਂਦਾ ਹੋਵੇ, ਫਿਰ ਆਪਾਂ ਇਹ ਜਿਹੜੀਆਂ ਸਿਲਾਈਆਂ ਜੜਨੀਆਂ, ਠੀਕ ਹੈ। ਤੇ ਹੁਣ ਆਪਾਂ ਲਾਉਣੇ ਪਲਾਜ਼ੋ ਦੀ ਨਿਸ਼ਾਨ, ਪਲਾਜ਼ੋ ਤੇ ਆਪਾਂ ਜਿਹੜੀ ਜੇਬ ਲਾਉਣੀ ਉਹਦੇ ਨਿਸ਼ਾਨ, ਠੀਕ ਹੈ। ਇਸ ਤਰ੍ਹਾਂ ਆਪਾਂ ਦੋ ਇੰਚ ਦਾ ਪਹਿਲਾਂ ਇਲਾਸਟਿਕ ਵਾਸਤੇ ਇੱਕ ਨਿਸ਼ਾਨ ਲਗਾ ਲੈਣਾ ਤੇ ਦੋ ਇੰਚ ਦਾ ਹੀ ਨਿਸ਼ਾਨ ਆਪਾਂ ਇੱਥੇ ਲਗਾ ਲੈਣਾ। ਕੁੱਲ ਇਹ ਚਾਰ ਇੰਚ ਦਾ ਨਿਸ਼ਾਨ ਆ ਜਿਹੜਾ ਆਪਾਂ ਇੱਥੇ ਲਗਾ ਲੈਣਾ, ਠੀਕ ਹੈ। ਦੋ ਨਿਸ਼ਾਨ ਲਗਾ ਲੈਣੇ ਦੋ ਦੋ ਇੰਚ ਦੇ। ਉਸ ਤੋਂ ਬਾਅਦ ਆਪਾਂ ਛੇ ਇੰਚ ਦਾ ਨਿਸ਼ਾਨ ਲਗਾਵਾਂਗੇ ਇੱਕ। ਤੁਸੀਂ ਜੇ ਵੱਡੀ ਲਗਾਉਣੀ ਹੈ ਤਾਂ ਸਾਢੇ ਛੇ ਇੰਚ ਕਰ ਸਕਦੇ, ਠੀਕ ਹੈ। ਇਹ ਤਿੰਨ ਨਿਸ਼ਾਨ ਲਗਾਉਣ ਤੋਂ ਬਾਅਦ ਇਹ ਆਪਾਂ ਸਿੱਧੇ ਮੂਹਰਲੇ ਪਾਸੇ ਦੇ ਆਪਾਂ ਸੱਜੇ ਪਾਸੇ ਜਿਹੜਾ ਇਹ ਨਿਸ਼ਾਨ ਲਗਾਏ ਆ ਜੇਬ ਵਾਸਤੇ। ਤੇ ਹੁਣ ਆਪਾਂ ਇਹਨੂੰ ਇਸ ਨਿਸ਼ਾਨ ਦੇ ਨਾਲ ਰੱਖ ਲੈਣਾ, ਠੀਕ ਹੈ। ਜਿਹੜਾ ਨੀਚੇ ਵਾਲਾ ਨਿਸ਼ਾਨ ਆਪਾਂ ਦੋ ਇੰਚ ਦਾ ਉੱਪਰ ਛੱਡ ਕੇ ਇੱਕ ਦੋ ਇੰਚ ਦਾ ਨਿਸ਼ਾਨ ਜਿਹੜਾ ਇੱਥੇ ਆਪਾਂ ਇਹ ਲਗਾ ਲੈਣਾ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਲਗਾਉਣ ਤੋਂ ਬਾਅਦ ਆਪਾਂ ਇੱਥੇ ਇੱਕ ਸਿਲਾਈ ਲਗਾਵਾਂਗੇ ਹੁਣ ਇੰਨਾ ਇੰਨਾ ਛੱਡ ਕੇ, ਠੀਕ ਹੈ। ਆਜੋ ਆਪਾਂ ਪਹਿਲਾਂ ਸਿਲਾਈ ਲਗਾ ਕੇ ਫਿਰ ਤੁਹਾਨੂੰ ਦੱਸਦੇ ਹਾਂ। ਇਹ ਤੁਸੀਂ ਸਾਢੇ ਛੇ ਦਾ ਨਿਸ਼ਾਨ ਵੀ ਲਗਾ ਸਕਦੇ ਜੇ ਤੁਸੀਂ ਜੇਬ ਨੂੰ ਵੱਡਾ ਕਰਨਾ। ਇਸ ਤਰ੍ਹਾਂ ਹੁਣ ਆਪਣਾ ਇਹ ਨਿਸ਼ਾਨ ਜਿਹੜਾ ਲੱਗ ਗਿਆ, ਸਿਲਾਈ ਲੱਗ ਗਈ ਸਾਰੀ। ਸਿਲਾਈ ਲੱਗਣ ਤੋਂ ਬਾਅਦ ਆਪਾਂ ਇੱਥੇ ਜਿਹੜਾ ਬਿਲਕੁਲ ਸਿਲਾਈ ਜਿੱਥੇ ਆਪਣੀ ਖਤਮ ਹੁੰਦੀ ਹੈ ਇੱਥੇ ਕੱਟ ਲਗਾ ਲੈਣਾ ਇਸ ਤਰ੍ਹਾਂ। ਕੱਟ ਆਪਾਂ ਬਿਲਕੁਲ ਨਾਲ ਤਿੱਕਰ ਲਗਾਉਣਾ, ਪਰ ਇੰਨਾ ਵੀ ਜ਼ਿਆਦਾ ਗਾਂਹ ਨਹੀਂ ਕਰਨਾ ਵੀ ਆਪਣੀ ਜਿਹੜੀ ਸਿਲਾਈ ਹੈ ਉਹ ਕੱਟੀ ਜਾਵੇ। ਇਸ ਤਰ੍ਹਾਂ ਆਪਾਂ ਇਹ ਕੱਟ ਲਗਾ ਲਏ ਦੋਨਾਂ ਸਾਈਡਾਂ ਤੇ, ਠੀਕ ਹੈ। ਕੱਟ ਲਗਾਉਣ ਤੋਂ ਬਾਅਦ ਆਪਾਂ ਜੇਬ ਦਾ ਜਿਹੜਾ ਇੱਧਰਲੀ ਸਾਈਡ ਨੂੰ ਕਰ ਲੈਣਾ ਤੇ ਸਿਉਣ ਨੂੰ ਇਸ ਤਰ੍ਹਾਂ ਆਪਾਂ ਨੇਲ ਦੇ ਨਾਲ ਸੈੱਟ ਕਰ ਲੈਣਾ, ਠੀਕ ਹੈ। ਸੈੱਟ ਕਰਨ ਤੋਂ ਬਾਅਦ ਜਿੱਥੇ ਆਪਾਂ ਕੱਟ ਲਗਾਇਆ ਸੀ, ਕੱਟ ਵਾਲੀ ਜਗ੍ਹਾ ਜਿਹੜੀ ਆਪਾਂ ਇਸ ਤਰ੍ਹਾਂ ਉੱਪਰ ਕਰ ਲੈਣੀ ਇਸ ਤਰੀਕੇ ਨਾਲ। ਤੇ ਇਸ ਤਰ੍ਹਾਂ ਆਪਾਂ ਰੱਖ ਕੇ ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾ ਲੈਣੀ ਹੈ। ਤਿੰਨੇ ਲੜ ਆ ਜਿਹੜੇ ਆਪਾਂ ਇਸ ਤਰ੍ਹਾਂ ਬਰੋਬਰ ਕਰ ਲੈਣੇ। ਲਾਈਨਿੰਗ ਵਾਲਾ ਜਿਹੜਾ ਪਾਕਟ ਲਾਉਣ ਲਈ ਆਪਾਂ ਕੱਪੜਾ ਲਿਆ, ਇਹ ਤਕਰੀਬਨ ਆਪਾਂ ਇੱਕ ਪੈਰ ਇੱਕ ਇੱਕ ਪੈਰ ਦਾ ਬਖਾ ਛੱਡ ਕੇ ਆਪਾਂ ਸਿਲਾਈ ਲਗਾ ਲੈਣੀ। ਬਿਲਕੁਲ ਸਫਾਈ ਦੇ ਨਾਲ ਆਪਾਂ ਇਹ ਲਗਾ ਲੈਣੀ ਹੈ। ਪਹਿਲਾਂ ਤੁਸੀਂ ਪ੍ਰੈਸ ਵਗੈਰਾ ਵੀ ਮਾਰ ਸਕਦੇ ਹੋ, ਨਹੀਂ ਨੇਲ ਦੇ ਨਾਲ ਸਿਉਣ ਨੂੰ ਜਿਹੜਾ ਚੀਰ ਲੈਣਾ। ਇੱਥੋਂ ਵੀ ਦੇਖਣਾ, ਤਿੰਨੇ ਲੜ ਇੱਕੋ ਜਿਹੇ ਕਰਕੇ ਆਪਾਂ ਇੱਥੋਂ ਬੈਕ ਵੀ ਇਸ ਤਰ੍ਹਾਂ ਕਰ ਸਕਦੇ ਹੋ ਤੇ ਇੱਧਰਲੀ ਸਾਈਡ ਵੀ ਤਾਰ ਸਕਦੇ ਹੋ ਤੁਸੀਂ, ਠੀਕ ਹੈ। ਤੇ ਆਪਣਾ ਕੁਝ ਇਸ ਤਰੀਕੇ ਨਾਲ ਇਹ ਜੇਬ ਜਿਹੜੀ ਆ ਜਾਊਗੀ ਇਸ ਤਰ੍ਹਾਂ। ਹੁਣ ਆਪਾਂ ਇੱਧਰਲੀ ਸਾਈਡ ਨੂੰ ਇਸ ਤਰ੍ਹਾਂ ਰੱਖਾਂਗੇ ਤੇ ਆਪਣੀ ਪਾਕਟ ਜਿਹੜੀ ਇਸ ਤਰੀਕੇ ਦੇ ਨਾਲ ਆ ਜਾਊਗੀ, ਠੀਕ ਹੈ। ਇਹਨੂੰ ਜੜਨ ਤੋਂ ਪਹਿਲਾਂ ਆਪਾਂ ਇਸ ਜਗ੍ਹਾ ਤੇ ਇੱਕ ਸਿਲਾਈ ਲਗਾ ਲਾਂਗੇ। ਥੱਲਿਓਂ ਆਪਣਾ ਜਿਹੜੀ ਜੇਬ ਹੈ ਖੁੱਲੀ ਹੈ, ਇਹਨੂੰ ਬੰਦ ਕਰ ਲਾਂਗੇ, ਠੀਕ ਹੈ। ਇਹਨੂੰ ਹੁਣ ਆਪਾਂ ਇੱਧਰਲੀ ਸਾਈਡ ਨੂੰ ਚੱਕਾਂਗੇ ਤੇ ਜੇਬ ਨੂੰ ਆਪਾਂ ਪੁੱਠੀ ਕਰ ਲਾਂਗੇ। ਪੁੱਠੀ ਕਰਨ ਤੋਂ ਬਾਅਦ ਆਪਾਂ ਇਹਦੇ ਤੇ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਤੇ ਜੇਬ ਦਾ ਜਿਹੜਾ ਇੱਧਰਲਾ ਕੋਰਨਰ ਆ, ਇਹਨੂੰ ਆਪਾਂ ਇੱਥੋਂ ਗਲਾਈ ਦੇ ਨਾਲ ਜਿਹੜੀ ਸਿਲਾਈ ਲਾ ਲੈਣੀ ਹੈ, ਤਾਂ ਜੇ ਬਾਹਲੀ ਚੁੰਝ ਜੀ ਥੱਲੇ ਨਾ ਆਪਣੇ ਨਿਕਲੇ, ਕੋਈ ਵੀ ਚੀਜ਼ ਹੈ ਜਿਹੜੀ ਆਪਣੀ ਥੱਲੇ ਦੇ ਨਾ ਜਾਵੇ, ਠੀਕ ਹੈ। ਇਸ ਤਰ੍ਹਾਂ ਆਪਾਂ ਗਲਾਈ ਦੇ ਵਿੱਚ ਇੱਥੇ ਸਿਲਾਈ ਲਗਾ ਲਾਂਗੇ। ਮਾਰ ਤਾਂ ਸਿੱਧੀ ਵੀ ਸਕਦੇ ਹਾਂ, ਪਰ ਆਪਾਂ ਜੇ ਗਲਾਈ ਦੇ ਵਿੱਚ ਲਗਾ ਲਈਏ ਫਿਰ ਆਪਾਂ ਨੂੰ ਉਹ ਸਹੀ ਆ ਜਾਂਦੀ ਹੈ ਵੀ ਖੁੰਝਾ ਜਿਹਾ ਨਹੀਂ ਬਣਦਾ ਗਾ, ਠੀਕ ਹੈ। ਇਸ ਤਰ੍ਹਾਂ ਐਕਸਟਰਾ ਇਹਨੂੰ ਆਪਾਂ ਕੱਟ ਲਾਂਗੇ। ਹੁਣ ਆਪਾਂ ਜੇਬ ਨੂੰ ਸਿੱਧੀ ਕਰ ਲਾਂਗੇ। ਸਿੱਧੀ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਰੱਖ ਲਾਂਗੇ। ਇਹਦੇ ਉੱਪਰ ਆਪਾਂ ਇਸ ਤਰ੍ਹਾਂ ਕੱਚੀ ਸਿਲਾਈ ਕੇਰਾਂ ਲਗਾ ਲਾਂਗੇ। ਇੱਧਰਲੀ ਸਾਈਡ ਵੀ ਤੁਸੀਂ ਲਗਾ ਸਕਦੇ ਹੋ ਕਿ ਬਿਨਾਂ ਸਿਲਾਈ ਲਗਾਏ ਤੋਂ ਵੀ ਆਪਾਂ ਜੇਬ ਨੂੰ ਜੜ ਸਕਦੇ ਹਾਂ, ਪਰ ਆਪਾਂ ਤੁਹਾਨੂੰ ਸੌਖਾ ਦੱਸਦੇ ਹਾਂ ਤਰੀਕਾ ਵੀ ਫਿਰ ਆਪਾਂ ਨੂੰ ਬਹੁਤੀ ਉਲਝਣ ਨਹੀਂ ਪੈਂਦੀ ਕਿ ਜੇ ਆਪਾਂ ਇਸ ਤਰ੍ਹਾਂ ਕੇਰਾਂ ਇਹਨੂੰ ਕੱਚੀ ਨੂੰ ਜੜ ਲਾਂਗੇ, ਠੀਕ ਹੈ। ਇਸ ਤਰ੍ਹਾਂ ਬਿਲਕੁਲ ਆਹ ਜਿਹੜੀ ਚੀਜ਼ ਹੈ ਆਪਣੇ ਕੋਲੇ ਖਿੱਚ ਕੇ ਲੱਗੀ ਹੋਣੀ ਚਾਹੀਦੀ ਹੈ, ਠੀਕ ਹੈ। ਲੱਗਣ ਤੋਂ ਬਾਅਦ ਆਪਾਂ ਇੱਥੇ ਵੀ ਥੋੜ੍ਹੀ ਜਿਹੀ ਸਿਲਾਈ ਲਗਾ ਲਾਂਗੇ ਤਾਂ ਜੋ ਇਹ ਜਿਹੜਾ ਕੱਪੜਾ ਆਪਣਾ ਨਾਲ ਚੰਗੀ ਤਰ੍ਹਾਂ ਜੜਿਆ ਜਾਵੇ, ਠੀਕ ਹੈ। ਹੁਣ ਆਪਣੀ ਜਿਹੜੀ ਇਹ ਪਾਕਟ ਹੈ ਇਹ ਬਣ ਕੇ ਤਾਂ ਹੋ ਗਈ ਰੈਡੀ, ਪਰ ਆਪਾਂ ਇਹਦੇ ਜਿਹੜੀ ਸਾਈਡ ਬੈਕ ਸਾਈਡ ਜੜਨੀ ਉਹ ਆਪਾਂ ਲਾ ਕੇ ਦਿਖਾਉਣੀ ਹੈ। ਤੇ ਹੁਣ ਆਪਾਂ ਇਹ ਜਿਹੜਾ ਬੈਕ ਸਾਈਡ ਦਾ ਪੱਲਾ ਇਹ ਲੈ ਲਿਆ, ਠੀਕ ਹੈ, ਲਾਈਨਿੰਗ ਵੀ ਤੇ ਕੱਪੜਾ ਵੀ ਇਹ। ਤੇ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਬਿਲਕੁਲ ਉੱਪਰੋਂ ਕਰਕੇ, ਠੀਕ ਹੈ।
ਇਸ ਤਰੀਕੇ ਰੱਖ ਲੈਣਾ। ਇੱਧਰ ਆਪਣੀ ਜਿਹੜੀ pocket ਵਾਲੀ ਉਹ ਆ ਗਈ, ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲਾਂਗੇ। ਉੱਪਰੋਂ ਰੱਖ ਕੇ ਆਪਾਂ ਲਗਾਵਾਂਗੇ ਸਿਲਾਈ। ਹੁਣ ਆਪਾਂ ਇੱਥੋਂ ਜਦੋਂ pocket ਕੋਲੋਂ ਜੜਨਾ ਇਹ, ਉਦੋਂ ਆਪਾਂ ਇਹ ਧਿਆਨ ਰੱਖਣਾ ਵੀ ਆਪਣੀ ਜਿਹੜੀ ਸਿਲਾਈ ਉਹ ਇਸ ਦੇ ਉੱਪਰ ਨਾ ਚੜ੍ਹੇ, ਠੀਕ ਹੈ। ਇਹਦੇ ਉੱਪਰ ਨਹੀਂ ਆਪਾਂ ਚੜ੍ਹਨ ਦੇਣੀਗੀ, ਜਿਵੇਂ ਕਿ ਇਹ ਸਿਲਾਈ ਦੇ ਉੱਪਰ, ਠੀਕ ਹੈ। ਬਿਲਕੁਲ ਆਪਾਂ ਨਾਲ ਨਾਲ ਦੀ ਜਿਹੜੀ ਸਿਲਾਈ ਲਗਾਉਣੀ ਹੈ, ਠੀਕ ਹੈ। ਤੁਸੀਂ ਇੱਥੇ ਸਿਲਾਈ ਬਿਲਕੁਲ ਨਾਲ ਨਾਲ ਦੀ ਪਹਿਲਾਂ ਵੀ ਲਗਾ ਸਕਦੇ ਹੋ ਇਸ ਤਰ੍ਹਾਂ ਮਸ਼ੀਨ ਨੂੰ ਧਰ ਕੇ, ਤਾਂ ਜੋ ਤੁਹਾਨੂੰ ਸੌਖਾ ਹੋ ਜੇ। ਪਰ ਜਦੋਂ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਤਾਂ ਆਪਾਂ ਨੂੰ ਇਹ ਥੱਲਿਓਂ ਪਤਾ ਲੱਗਦਾ ਹੈ ਵੀ ਆਪਣੀ ਜਿਹੜੀ ਜੇਬ ਵਾਲੀ ਸਾਈਡ ਹੈ ਇੱਥੇ ਹੈ, ਠੀਕ ਹੈ। ਤੇ ਇੱਥੋਂ ਬਿਲਕੁਲ ਆਪਾਂ ਨਾਲ ਦੀ ਸਿਲਾਈ ਲਗਾਉਣੀ ਹੈ ਇਸ ਤਰ੍ਹਾਂ। ਇੱਥੇ ਆਪਾਂ ਪੱਕੀ ਕਰ ਲਾਂਗੇ ਸਿਲਾਈ ਨੂੰ। ਤੇ ਜੇਬ ਵਾਲੀ ਸਾਈਡ ਥੋੜ੍ਹੀ ਜਿਹੀ ਆਪਾਂ ਇਸ ਤਰ੍ਹਾਂ ਖਿੱਚ ਕੇ ਰੱਖ ਲੈਣੀ ਵੀ ਇਹਦੇ ਉੱਪਰ ਜਿਹੜੀ ਸਿਲਾਈ ਨਾ ਚੜ੍ਹੇ। ਬਿਲਕੁਲ ਨਾਲ ਨਾਲ ਦੀ ਆਪਾਂ ਸਿਲਾਈ ਲਗਾਵਾਂਗੇ। ਤੇ ਨਹੀਂ ਤੁਸੀਂ ਕੱਚੀ ਸਿਲਾਈ ਪਹਿਲਾਂ ਲਗਾ ਕੇ ਨਿਸ਼ਾਨੀ ਦੇ ਤੌਰ ਤੇ ਇਸ ਤਰ੍ਹਾਂ ਰੱਖ ਸਕਦੇ ਹੋ, ਤਾਂ ਜੋ ਆਪਾਂ ਨੂੰ ਜੇਬ ਜਿਹੜੀ ਲਾਉਣੀ ਸੌਖੀ ਹੋ ਜਾਵੇ। ਬਿਲਕੁਲ ਆਪਾਂ ਨਾਲ ਦੀ ਸਿਲਾਈ ਲਗਾ ਕੇ ਇੱਥੋਂ ਵੀ ਆਪਾਂ ਪੱਕੀ ਕਰ ਲਾਂਗੇ ਜਿੱਥੋਂ ਆਪਣੀ ਜੇਬ ਸ਼ੁਰੂ ਹੁੰਦੀ ਹੈ। ਚਾਰੇ ਪੱਲੇ ਆਪਾਂ ਬਰੋਬਰ ਰੱਖ ਕੇ ਇਸ ਤਰ੍ਹਾਂ, ਤੇ ਇੱਥੋਂ ਵੀ ਆਪਾਂ ਜਿਹੜੀ ਸਿਲਾਈ ਉਹ ਮੋੜ ਕੇ ਇਸ ਤਰ੍ਹਾਂ ਮਾਰ ਲੈਣੀ ਹੈ ਤੇ ਆਪਣੀ ਜੇਬ ਜਿਹੜੀ ਲੱਗ ਕੇ ਰੈਡੀ ਹੋ ਗਈ ਹੈ। ਹੁਣ ਆਪਣੀ ਜਿਹੜੀ ਜੇਬ ਹੈ ਇਹ ਬਣ ਕੇ ਬਿਲਕੁਲ ਰੈਡੀ ਹੋ ਗਈ ਹੈ ਇੱਥੋਂ ਪੂਰੀ ਫਿਨਿਸ਼ਿੰਗ ਦੇ ਨਾਲ, ਠੀਕ ਹੈ। ਹੁਣ ਜਿਹੜੀ ਵੀ ਆਪਣੀ ਜੇਬ ਦਾ ਅੰਦਰਲਾ ਪਾਸਾ ਹੈ, ਠੀਕ ਹੈ, ਇਹ ਵਾਲਾ, ਇਹਨੂੰ ਤੁਸੀਂ ਇਸ ਤਰ੍ਹਾਂ ਕੱਚਾ ਸਿਲਾਈ ਲਾ ਕੇ ਇਹਨੂੰ ਜੜ ਸਕਦੇ ਹੋ। ਫੇਰ ਆਪਣਾ ਇਹ ਜਿਹੜਾ ਇਲਾਸਟਿਕ ਦੇ ਨੀਚੇ ਆ ਜਾਣਾ ਕੱਪੜਾ ਇਹ, ਤੇ ਆਪਣੀ ਜੇਬ ਜਿਹੜੀ ਪੂਰੀ ਪ੍ਰੋਪਰ ਸੈੱਟ ਆ ਜਾਊਗੀ। ਤੇ ਆਪਣੀ ਜੇਬ ਇਸ ਤਰੀਕੇ ਨਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਲੱਗ ਗਈ ਹੈ ਤੇ ਤੁਸੀਂ ਵੀ ਇਸ ਤਰੀਕੇ ਨਾਲ ਲਾ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ। ਜਿਹੜੇ ਨਿਊ ਮੈਂਬਰ ਉਹ ਚੈਨਲ ਨੂੰ subscribe ਕਰ ਲਿਓ, ਠੀਕ ਹੈ ਜੀ। ਓਕੇ ਜੀ, thank you.